ਆਰਕੀਟੈਕਟ ਪੰਜਾਬ ਚੈਪਟਰ ਤੇ ਹੋਰ ਬਹੁਤ ਐਸੋਸੀਏਸ਼ਨਸ ਇਕੱਠਾ ਮਿਲ ਕੇ ਇੱਕ, what I will say, it is a sort of festival ਜਿਹਦਾ ਨਾਮ ਇਨਟੈਕਸਟ-ਐਕਸਪੋ ਰੱਖਿਆ ਗਿਆ, that is going to be happen on 31st of January 2025 till 2nd February। ਤੇ ਇਹ 3 ਦਿਨਾਂ ਦੇ ਵਿੱਚ ਇੱਕ 2 ਦਿਨਾਂ ਦੀ ਇੱਕ regional level Indian Institute of Architects the conference ਵੀ ਹੋਣ ਜਾ ਰਹੀ ਹੈ, where we will have the demonstration of more than 300 stalls, where we will have in the n number of products in this artificial ਜ਼ਮਾਨੇ ਦੇ ਵਿੱਚ ਜਿਹੜੀ ਚੀਜ਼ਾਂ ਆਪਾਂ ਰੀਅਲ ਔਰ ਉਹਦੇ ਦੇਖਦੇ ਹਾਂ, ਉਹਨੂੰ ਐਕਚੁਅਲ ਟੱਚ ਐਂਡ ਫੀਲ ਦੇ ਵਿੱਚ ਪ੍ਰੋਡਕਟ ਨੂੰ ਦੇਖ ਕੇ ਆਪਾਂ ਜੋ ਮਹਿਸੂਸ ਕਰ ਸਕਦੇ ਹਾਂ ਤੇ ਆਪਣੀ ਜਿਹੜੀ ਕੰਸਟਰਕਸ਼ਨ ਹੈ ਉਹਨੂੰ ਜਿੱਥੇ ਆਪਾਂ ਇੱਕ ਟੱਚ ਐਂਡ ਫੀਲ ਨਾਲ ਅੰਡਰਸਟੈਂਡ ਕਰ ਸਕਦੇ ਹਾਂ ਕਿ ਨਵੇਂ ਪ੍ਰੋਡਕਟਸ ਕੀ ਆ ਰਹੇ ਨੇ, ਤਾਂ ਕਿ ਜਸਟੀਫਾਈਡ ਹੋ ਸਕਣ।
ਕਿਹੜੇ ਕਿਹੜੇ ਪ੍ਰੋਡਕਟ ਲੱਗ ਰਹੇ?
ਪ੍ਰੋਡਕਟ ਅਗਰ ਮੈਂ ਕਿਹਾ ਜਾਵੇ ਕਿ ਇੱਕ ਫਾਊਂਡੇਸ਼ਨ ਤੋਂ ਜਦ ਆਪਾਂ ਪ੍ਰੋਡਕਟ ਸ਼ੁਰੂ ਕਰਦੇ ਹਾਂ, ਡੀਪੀਸੀ ਔਰ ਵਾਟਰਪ੍ਰੂਫਿੰਗ ਤੋਂ ਲੈ ਕੇ ਜਿਹੜੀ ਐਂਡ ਦੇ ਵਿੱਚ ਜਿਹੜੀਆਂ ਲਿਫਟਸ ਤੱਕ ਹੈ, ਉਹ ਸਾਰੇ ਪ੍ਰੋਡਕਟ ਇੱਥੇ ਇੰਸਟਾਲ ਹੋਣਗੇ। ਈਵਨ ਅਗਰ ਆਲਰੇਡੀ ਘਰ ਬਣ ਚੁੱਕਿਆ ਹੈ ਤੇ ਉਹਦੇ ਵਿੱਚ ਵੀ ਅਗਰ ਆਪਾਂ ਕੁਝ ਰੈਨੋਵੇਸ਼ਨ ਕਰਨੀ ਚਾਹ ਰਹੇ ਹਾਂ, ਜਿਵੇਂ ਕੋਈ ਲਿਫਟ ਲਗਾਣੀ ਚਾਹ ਰਹੇ ਹਾਂ ਹੈਂਡੀਕੈਪ ਵਾਸਤੇ, ਬਜ਼ੁਰਗ ਹੈ ਘਰ ਦੇ ਤੇ ਉਹ ਲਿਫਟ ਆਪਾਂ ਹੁਣ ਲਗਾਣੀ ਚਾਹ ਰਹੇ ਹਾਂ, ਉਹ ਪ੍ਰੋਡਕਟਸ ਵੀ ਇੱਥੇ ਹੈਗੇ ਨੇ। ਕੋਈ ਫਰਨੀਚਰ ਚੇਂਜ ਕਰਨਾ ਚਾਹ ਰਹੇ ਹਾਂ ਤਾਂ ਫਰਨੀਚਰ ਪ੍ਰੋਡਕਟ ਵੀ ਇੱਥੇ ਹੈਗਾ। ਕੱਲਾ ਇਹ ਨਹੀਂ ਹੈਗਾ, ਇਹਦੇ ਨਾਲ ਨਾਲ ਕੁਝ ਮਿਥ ਆਰਕੀਟੈਕਚਰ ਬਿਲਡਿੰਗ ਇੰਡਸਟਰੀ ਦੇ ਵਿੱਚ ਹੈਗਾ, ਜਿਵੇਂ ਵਾਸਤੂ ਦੇ ਨਾਮ ਤੋਂ ਬਹੁਤ ਮਿਥ ਹੈਗੇ ਆ। ਉਹ ਪ੍ਰੈਕਟੀਕਲੀ ਬਿਲਡਿੰਗ ਬਾਇਓਲੋਜੀ ਕੀ ਚੀਜ਼ ਹੈ, ਉਹਦੇ ਬਾਰੇ ਡਿਸਕਸ਼ਨ ਇੱਥੇ ਹੋਣੀ ਹੈ। ਉਸ ਤੋਂ ਇਲਾਵਾ ਇਹਨੂੰ ਮੈਂ ਫੈਸਟੀਵਲ ਇਸੀ ਕਰਕੇ ਕਹਿੰਦਾ ਕਿਉਂਕਿ ਲਾਈਕ ਫੈਸ਼ਨ ਸ਼ੋਅ ਇੱਥੇ ਹੋਣ ਜਾ ਰਿਹਾ ਹੈ, ਕੁਇਜ਼ ਇੱਥੇ ਹੋਣ ਜਾ ਰਹੀ ਹੈ, ਵਿਜ਼ਨ 2047 ਇੱਥੇ ਹੋਣ ਜਾ ਰਿਹਾ ਹੈ, ਤਾਂ ਉਹ ਚੀਜ਼ਾਂ ਨੇ ਜਿਹੜੀਆਂ ਇਨਵੋਲਵਮੈਂਟ ਦੇ ਵਿੱਚ ਐਕਚੁਅਲ ਜਿਹਨੂੰ ਆਪਾਂ ਕਹਿੰਦੇ ਆ ਕਿ result of each and everything that will be demonstrated in here, and this will be neither nor a ਮਤਲਬ ਇੱਕ ਸਟੇਟ ਲੈਵਲ ਦੀ ਇਵੈਂਟ ਨਾ ਹੋ ਕੇ ਹੁਣ ਇਨਟੈਕਸਟ-ਐਕਸਪੋ ਤੇ ਨਾਰਥਰਨ ਰੀਜਨ ਕਾਨਫਰੰਸ ਜਿਹੜੀ ਹੈ, ਪੂਰੇ ਇੰਟਾਇਰ ਨਾਰਥ ਜਿਹੜਾ ਹੈਗਾ, ਮਤਲਬ ਯੂਪੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਦਾ ਇੱਕ ਕਲੈਕਟਿਵ ਪ੍ਰੋਗਰਾਮ ਬਣ ਗਿਆ ਇਹ। ਇਹਨੂੰ ਮਤਲਬ ਫੈਸਟੀਵਲ ਕਹਿਣਾ ਕੋਈ ਗਲਤ ਗੱਲ ਨਹੀਂ ਹੋਏਗੀ।
ਸਰ, ਕਿੱਦਾਂ ਦੇ ਸਪੀਕਰ ਆ ਰਹੇ ਇਸ ਵਾਰੀ?
ਸਪੀਕਰ ਇੱਥੇ ਸਾਡੇ ਕੋਲੇ ਨੈਸ਼ਨਲ, ਇੰਟਰਨੈਸ਼ਨਲ ਸਪੀਕਰਸ ਆ ਰਹੇ ਨੇ, ਜਿਹਦੇ ਵਿੱਚ ਜੇ ਮੈਂ ਅਗਰ ਅਟਰੈਕਸ਼ਨ ਦੀ ਗੱਲ ਕਰਾਂ, ਸਾਡੇ ਕੋਲ ਪੁਣੇ ਤੋਂ ਆ ਰਹੇ ਨੇ, ਇੱਕ ਆਰਕੀਟੈਕਟ ਆ ਰਹੇ ਨੇ ਜਿਹੜੇ ਲਿਟਰੇਟ ਨੇ ਬਿਲਡਿੰਗ ਬਾਇਓਲੋਜੀਜ਼ ਦੇ ਬਾਰੇ, ਜਿਹਨੂੰ ਆਪਾਂ ਵਾਸਤੂ ਦਾ ਮਿੱਥ ਮੈਂ ਕਹਿ ਦਿੰਦੇ ਆ, ਉਹਨੂੰ ਕਲੀਅਰ ਕਰਨ ਲਈ। ਸੋਮਪੁਰਾ ਫੈਮਿਲੀ ਜਿਹੜੀ ਹੈ, ਪਿਛਲੇ ਪੰਜ ਜਨਰੇਸ਼ਨਾਂ ਉਹਨਾਂ ਦੀਆਂ ਜਿਹੜੀ ਮੰਦਿਰ ਬਣਾ ਰਹੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਆਰਕੀਟੈਕਟ ਨੇ, ਆਰਕੀਟੈਕਟ ਆਸ਼ੀਸ਼ ਸੋਮਪੁਰਾ, ਜਿਨ੍ਹਾਂ ਨੇ ਸਾਰਾ ਇਹ ਡਿਜ਼ਾਈਨ ਕੀਤਾ, ਮੇਨ ਉਹ ਰਹੇ ਨੇ ਤੇ ਉਹ ਆ ਰਹੇ ਨੇ ਇੱਥੇ। He is a qualified architect ਜਿਹੜਾ ਮੰਦਿਰ ਸ਼੍ਰੀ ਰਾਮ ਮੰਦਿਰ ਬਾਰੇ ਦੱਸਣਗੇ। ਔਰਾ ਸਾਇੰਸ ਦੇ ਸਪੀਕਰਸ ਆ ਰਹੇ ਨੇ ਸਾਡੇ ਕੋਲੇ। ਸਾਡੇ ਜਿਹੜੇ ਨੈਸ਼ਨਲ ਆਰਕੀਟੈਕਚਰ ਦੇ ਵਿੱਚ ਨੈਸ਼ਨਲ ਲੈਵਲ ਦੀ ਪਰਸਨੈਲਿਟੀਜ਼, ਜਿਹਨੂੰ ਆਪਾਂ ਕਹਿ ਸਕਦੇ ਹਾਂ ਸੈਲੀਬ੍ਰਿਟੀਜ਼ ਨੇ, ਜਿਵੇਂ ਵਿਲਾਸ ਅਵਚਟ ਜੀ ਆ ਰਹੇ ਨੇ ਮੁੰਬਈ ਤੋਂ, ਆਪਣੇ ਜੈਪੁਰ ਤੋਂ ਸਾਡੇ ਆ ਰਹੇ ਨੇ ਤੁਸ਼ਾਰ ਸੁਗਾਨੀ ਜੀ, ਇੰਦੌਰ ਤੋਂ ਜਤਿੰਦਰ ਮਹਿਤਾ ਜੀ ਆ ਰਹੇ ਨੇ। ਮਤਲਬ there are n number of things.
Ludhiana ਵਾਸੀ ਕੀ ਅਪੀਲ ਕਰੋਗੇ ਤੁਹਾਨੂੰ?
ਦੇਖੋ, ludhiana ਵਾਸੀਆਂ ਨਹੀਂ, ਮੈਂ ਤਾਂ ਰਾਦਰ ਪੰਜਾਬ ਔਰ ਨਾਰਦਰਨ ਰੀਜਨ ਸਾਰਿਆਂ ਲਈ ਇਹ ਅਪੀਲ ਕਰਾਂਗਾ ਕਿ ਤੁਸੀਂ ਸਪੈਸ਼ਲੀ ਅਗਰ ਕੰਸਟਰਕਸ਼ਨ ਇੰਡਸਟਰੀ ਨਾਲ ਜੁੜੇ ਹੋ, ਚਾਹੇ ਉਹ ਤੁਸੀਂ ਐਂਡ ਯੂਜ਼ਰ ਹੋ, ਚਾਹੇ ਉਹ ਤੁਸੀਂ ਇੱਕ ਬਿਲਡਿੰਗ ਆਪਣੀ ਬਣਾ ਰਹੇ ਹੋ ਜਾਂ ਆਉਣ ਵਾਲੇ ਸਾਲ 2 ਸਾਲ 'ਚ ਬਣਾਉਣ ਦੀ ਸੋਚ ਰਹੇ ਹੋ, ਜਾਂ ਤੁਸੀਂ ਇੱਕ ਡਿਜ਼ਾਈਨਰ ਹੋ, ਤਾਂ I think ਤੁਹਾਨੂੰ ਇਹ ਟਾਈਮ ਕੱਢਣਾ ਚਾਹੀਦਾ ਹੈ ਇੱਥੇ। ਅਗਰ ਆਪਾਂ ਆਉਂਦੇ ਹਾਂ ਤਾਂ ਮੇਰੇ ਖਿਆਲ ਦੇ ਵਿੱਚ ਤੁਸੀਂ you will save lot of money.
Sir, ਕਿੱਥੇ ਲੱਗੀ ਐਗਜ਼ੀਬਿਸ਼ਨ? ਕਿਹੜੀ ਜਗ੍ਹਾ ਤੇ ਐਗਜ਼ੀਬਿਸ਼ਨ?
ਜਿਹੜੀ, ਅੱਛਾ, ਸਭ ਤੋਂ ਵੱਡੀ ਖਾਸੀਅਤ ਕੀ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਇਹ ਆਪਣਾ ਜੀਟੀ ਰੋਡ ਦੇ ਉੱਤੇ ਹੈਗੀ ਹੈ, ਬੜੇ ਅਸੈਸੇਬਲ। ਸਾਹਨੇਵਾਲ ਜਿਹੜਾ ਹੈ ਇੱਕ ludhiana ਦੇ ਵਿੱਚ ਸਾਹਨੇਵਾਲ ਜਿਹੜਾ ਹੈਗਾ, ਜਿਹੜੀ ਆਪਾਂ ludhiana ਤੋਂ ਖੰਨੇ ਨੂੰ ਜਾਂ ਦਿੱਲੀ ਨੂੰ ਰੋਡ ਜਾਂਦੇ ਆ, ਉੱਥੇ ਸਾਹਨੇਵਾਲ ਤੇ ਹੈ। ਉੱਥੇ ਇਹ ludhiana ਐਗਜ਼ੀਬਿਸ਼ਨ ਗਰਾਊਂਡ ਹੈ, ਜਿਹੜਾ ਮੈਂ ਇਹ ਬਲੀਵ ਕਰਦਾ ਉਡਾਨ ਮੀਡੀਆ ਨੇ ਇੱਕ ਗਿਫਟ ਹੀ ਦਿੱਤਾ ਪੰਜਾਬ ਨੂੰ, ਜਿੱਥੇ ਇਕੱਲੀ ਇਹ ਨਹੀਂ, ਹੋਰ ਵੀ ਕਈ ਐਗਜ਼ੀਬਿਸ਼ਨਸ ਲੱਗਦੀਆਂ ਨੇ। ਔਰ ਮੈਨੂੰ ਲੱਗਦਾ ਇਸ ਦਿਨ ਨੂੰ ਪਹਿਚਾਨਣਾ ਇਸ ਲੋਕੇਸ਼ਨ ਨੂੰ ਬਹੁਤ ਈਜ਼ੀ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਕਰਾਊਡ ਹੁੰਦਾ ਤਾਂ ਉੱਥੋਂ ਤੋਂ ਪਤਾ ਲੱਗ ਜਾਂਦਾ ਕਿ ਇਹ ਜਿਹੜਾ ਫੈਸਟੀਵਲ ਇਸ ਜਗ੍ਹਾ ਤੇ ਹੋਣ ਜਾ ਰਿਹਾ।
ਠੀਕ ਹੈ। ਹਾਂਜੀ, ਡੇਰਾ ਸਾਹਿਬ, ਕੀ ਕਹਿਣਾ ਚਾਹੋਗੇ? ਐਗਜ਼ੀਬਿਸ਼ਨ ਲੱਗ ਰਹੀ ਹੈ ਜੀ।
ਇੰਟੈਕਸ ਐਕਸਪੋ ਦਾ 13th edition ਹੈ, 31 ਜਨਵਰੀ ਤੋਂ 3 ਫਰਵਰੀ, 4 ਦਿਨ ਦਾ ਹੀ ਇਵੈਂਟ ਹੈ, Friday to Monday. Ludhiana Exhibition Centre, Sahnewal, Ludhiana, ਜਿੱਥੇ ਪੈਨ ਇੰਡੀਆ ਤੋਂ 300 ਕੰਪਨੀਆਂ ਪਾਰਟਿਸਿਪੇਟ ਕਰ ਰਹੀਆਂ। ਆਪਣੇ ਬਿਲਡਿੰਗ ਮਟੀਰੀਅਲ, ਇੰਟੀਰੀਅਰ, ਐਕਸਟੀਰੀਅਰ ਦੇ ਵਿੱਚ ਜੋ ਵੀ ਨਵੀਆਂ ਇਨੋਵੇਸ਼ਨਸ ਇਸ ਵੇਲੇ ਹੈਗੀਆਂ ਨੇ, ਜੋ ਵੀ ਇਸ ਵੇਲੇ ਅਵੇਲੇਬਲ ਨੇ ਇੰਡੀਆ 'ਚ, ਉਹ ਸਭ ਕੁਝ ਇੱਥੇ ਡਿਸਪਲੇ ਤੇ ਹੋਊਗਾ। ਮੈਂ ਸਭ ਨੂੰ ਰਿਕੁਐਸਟ ਕਰੂੰਗਾ ਕਿ ਆ ਕੇ ਦੇਖੋ ludhiana ਐਗਜ਼ੀਬਿਸ਼ਨ ਸੈਂਟਰ। 31 ਜਨਵਰੀ ਤੋਂ 3 ਫਰਵਰੀ, 4 ਦਿਨਾਂ ਦੀ ਇਹ ਐਗਜ਼ੀਬਿਸ਼ਨ ਹੈ। ਇੰਟੈਕਸ ਨੂੰ ਤੁਸੀਂ ਸਾਰੇ ਜਾਣਦੇ ਹੋ, 13 ਸਾਲ ਤੋਂ ਇੰਟੈਕਸ ਲੁਧਿਆਣੇ ਲੱਗ ਰਹੀ ਹੈ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇਹਦਾ ਮੈਕਸਿਮਮ ਤੋਂ ਮੈਕਸਿਮਮ ਫਾਇਦਾ ਚੱਕੋ, ਕਿਉਂਕਿ 300 ਕੰਪਨੀਆਂ ਇੱਕੋ ਹੀ ਜਗ੍ਹਾ ਦੇ ਉੱਤੇ, 10,000 ਦੇ ਕਰੀਬ ਪ੍ਰੋਡਕਟਸ ਡਿਫਰੈਂਟ ਡਿਫਰੈਂਟ, ਜਿਹੜੇ ਸਾਡੇ ਘਰਾਂ ਦੇ ਵਿੱਚ ਕੰਮ ਆਉਂਦੇ ਆ, ਆਫਿਸ ਦੇ ਵਿੱਚ ਕੰਮ ਆਉਂਦੇ ਆ, ਬਿਲਡਿੰਗਸ ਦੇ ਵਿੱਚ ਕੰਮ ਆਉਂਦੇ ਆ, ਨਵੀਆਂ ਇਨੋਵੇਸ਼ਨਸ ਕੀ ਹੈ, ਸਾਰੀਆਂ ਇੱਥੇ ਡਿਸਪਲੇ ਤੇ।
300 ਕੰਪਨੀ ਸੀ ਲੋਕਲ ਹੈ ਕਿ ਬਾਹਰ ਆਊਟ?
ਕਿਹੜੇ ਕਿਹੜੇ ਰਾਜਾਂ ਤੋਂ ਆਏ?
ਪੂਰੇ ਪੈਨ ਇੰਡੀਆ ਤੋਂ ਇਹ ਸਾਡੇ ਐਗਜ਼ੀਬਿਟਰਸ ਹੁੰਦੇ ਨੇ। ਹਰ ਸਾਲ ਪੈਨ ਇੰਡੀਆ ਦੀਆਂ 300 ਦੇ ਕਰੀਬ ਕੰਪਨੀਆਂ ਪਾਰਟਿਸਿਪੇਟ ਕਰ ਰਹੀਆਂ।
ਠੀਕ ਹੈ।